ਸਤਿ ਸ੍ਰੀ ਅਕਾਲ ਦੋਸਤੋ, ਬਰਾੜ ਐਗਰੀਕਲਚਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਆਪਣੇ ਖੇਤ ਦੇ ਵਿੱਚ ਆ ਗਏ ਆ ਤੀਜੀ ਤੇ ਲਾਸਟ ਰੇਹ ਖਿਲਾਰਨ ਵਾਸਤੇ। ਸੋ ਆਪਣੇ ਯਾਰਾਂ ਬੇਲੀਆਂ ਦੇ ਬੜੇ ਸਵਾਲ ਸੀ ਵੀ ਸਾਨੂੰ ਦੱਸੋ ਯਾਰ ਵੀਡੀਓ ਬਣਾ ਕੇ ਵੀ ਇਹ ਕਿੰਨੀਆਂ ਕੁ ਲੀਹਾਂ ਪਾਉਂਦਾ ਤੇ ਕਿਵੇਂ ਰੇਹ ਖਿਲਾਰਦਾ ਤੇ ਕੀ ਕੁਛ ਆ, ਸਾਰਾ ਕੁਛ ਆਪਾਂ ਤੁਹਾਨੂੰ ਦੱਸਦੇ ਆ, ਆਜੋ।
ਓਏ ਇੱਕ ਨਹੀਂ ਚੱਲੀ ਗੀ। ਸਹੀ ਆ।
ਸੋ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੀ ਅਸੀਂ ਤੀਜੀ ਰੇਹ ਪਾਉਣ ਆਏ ਆ, ਇਹ ਪਹਿਲੀ ਵਾਰ ਇੱਕ ਵਾਰੀ ਲੀਹ ਬਣ ਜਾਂਦੀ ਆ, ਬਾਕੀ ਸਾਰੀ ਰੇਹ ਉਸੇ ਲੀਹਾਂ ਦੇ ਵਿੱਚ ਹੀ ਪੈਣੀ ਆ। ਸਪਰੇਅ ਵੀ ਉਹਨਾਂ ਲੀਹਾਂ 'ਚ ਹੀ ਹੁੰਦੀ ਆ, ਰੇਹ ਵੀ ਉਹਨਾਂ ਦੇ ਵਿੱਚ ਹੀ ਪੈਂਦੀ ਆ। ਸੋ ਜਿਹੜਾ ਰੇਹ ਦਾ ਜਗ੍ਹਾ ਥੋੜ੍ਹੀ ਜਿਹੀ ਵੱਧ ਵੀ ਕੱਢ ਦਿੰਦਾ ਜੇ ਰੇਹ ਮੋਟੀ ਹੋਵੇ ਤਾਂ।
ਲੈ ਵੀ ਮਿੱਤਰੋ, ਅੱਜ ਤੀਸਰੀ ਰੇਹ ਪੂਰੀ ਕਰ ਰਹੇ ਆ। ਪਹਿਲਾਂ ਮਨ 'ਚ ਡਰ ਬੜਾ ਸੀਗਾ ਬਈ ਪਤਾ ਨਹੀਂ ਕੀ ਹੋ ਜਾਊਗਾ, ਵਿੱਚ ਵੜ ਗਿਆ, ਮਿੱਧਿਆ ਜਾਊ ਝੋਨਾ, ਪਰ ਕੋਈ ਖਾਸ ਨੁਕਸਾਨ ਹੈ ਨਹੀਂ ਗਾ।
ਦੋਸਤੋ, ਇਹ ਜਿਹੜੀ ਆਪਾਂ ਰੇਹ ਪਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਝੋਨੇ ਦੀ ਕੰਡੀਸ਼ਨ, ਬਿਲਕੁਲ ਇੱਕੋ ਜਿਹਾ ਝੋਨਾ ਖੜਾ, ਕੋਈ ਦੌਗੀ ਨਹੀਂ, ਕੋਈ ਪਾਂਦ ਨਹੀਂ ਇਹ ਰਹਿੰਦੀ ਗੀ। ਵਧੀਆ ਇੱਕ ਪ੍ਰੋਪਰ ਇੱਕੋ ਜਿਹੀ ਖਿਲਾਰਦਾ ਇਹ। ਇਹ 'ਚ ਆਪਾਂ ਅੱਧੇ ਗੱਟੇ ਤੋਂ ਲੈ ਕੇ ਦੋ, ਢਾਈ, ਤਿੰਨ ਜਿੰਨੇ ਚਾਹੀਏ ਆਪਾਂ ਗੱਟੇ ਪਾ ਸਕਦੇ ਹਾਂ।
ਬਹੁਤ ਹੀ ਵਧੀਆ ਰੇਹ ਪਾਉਂਦਾ। ਬਹੁਤ ਹੀ ਵਧੀਆ ਰੇਹ ਪਾਉਂਦਾ, ਬਹੁਤ ਹੀ ਵਧੀਆ, ਜਿੰਨਾ ਹੀ ਕਹਿ ਦਈਏ। ਫਿਰ ਵੀ ਜਿੰਨਾ ਦੇ ਵਾਹਣਾਂ ਦੇ ਵਿੱਚ ਕੜਾ ਨਹੀਂ ਹੁੰਦਾ, ਉੱਥੇ ਸਮੱਸਿਆ ਆ ਵੀ ਜਾਂਦੀ ਹੈ ਖੁੱਭਣ ਦੀ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਕਮੈਂਟ ਕਰੋ ਤੇ ਜਿਉਂਦੇ ਵਸਦੇ ਰਹੋ। ਧੰਨਵਾਦ ਦੋਸਤੋ।